ਦੋਸਤੋ, ਤੁਸੀਂ ਅਕਸਰ ਹੀ ਲੋਕਾਂ ਨੂੰ ਕਹਿੰਦੇ ਸੁਣਿਆ ਹੋਵੇਗਾ ਕਿ ਜੋ ਸੁੱਖ ਛੱਜੂ ਦੇ ਚੁਬਾਰੇ, ਨਾ ਉਹ ਬਲਖ ਨਾ ਬੁਖਾਰੇ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਇਹ ਤੁਕ ਕੋਈ ਕਾਲਪਨਿਕ ਨਹੀਂ ਹੈ, ਸਗੋਂ ਇਸ ਦਾ ਇੱਕ ਇਤਿਹਾਸਕ ਪਿਛੋਕੜ ਹੈ ਜੋ ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ। ਅਸਲ ਦੇ ਵਿੱਚ ਛੱਜੂ ਦਾ ਚੁਬਾਰਾ, ਜੋ ਕਿ ਦੇਸ਼ ਦੀ ਵੰਡ ਤੋਂ ਪਹਿਲਾਂ ਹਿੰਦੂਆਂ ਦਾ ਇੱਕ ਪ੍ਰਸਿੱਧ ਸਥਾਨ ਹੋਇਆ ਕਰਦਾ ਸੀ, ਅੱਜ ਵੀ ਉਹ pakistan ਦੇ ਸ਼ਹਿਰ lahore ਦੇ ਵਿੱਚ ਮੌਜੂਦ ਹੈ। ਮੌਜੂਦਾ ਸਮੇਂ ਇਸ ਸਥਾਨ ਦੇ ਉੱਤੇ lahore ਦੇ ਇੱਕ ਹਸਪਤਾਲ ਦੇ ਵੱਲੋਂ ਕਬਜ਼ਾ ਕਰਕੇ ਰੱਖਿਆ ਗਿਆ ਹੈ, ਜਦੋਂ ਕਿ ਇਸ ਦਾ ਕਾਫੀ ਹਿੱਸਾ ਬੇਗਮ ਸ਼ਮਸ ਸ਼ਹਾਬੁੱਦੀਨ ਦੇ ਕਬਜ਼ੇ ਅਧੀਨ ਹੈ। ਇਤਿਹਾਸ ਨੂੰ ਖੰਗਾਲੀਏ ਤਾਂ ਪਤਾ ਲੱਗਦਾ ਹੈ ਕਿ ਛੱਜੂ ਭਾਟੀਆ ਖੱਤਰੀ lahore ਦਾ ਨਿਵਾਸੀ ਸੀ ਅਤੇ mughal ਬਾਦਸ਼ਾਹ ਜਹਾਂਗੀਰ ਅਤੇ ShahJahan ਦੇ ਸਮੇਂ lahore ਦੇ ਵਿੱਚ ਹੀ ਸੁਨਿਆਰੇ ਦਾ ਕਾਰੋਬਾਰ ਕਰਦਾ ਸੀ। ਹਰ ਸਮੇਂ ਪ੍ਰਭੂ ਭਗਤੀ ਅਤੇ ਸਾਧੂ ਫਕੀਰਾਂ ਅਤੇ ਯਾਤਰੂਆਂ ਦੀ ਸੇਵਾ ਦੇ ਵਿੱਚ ਰੁੱਝਿਆ ਰਹਿਣ ਕਰਕੇ ਉਹ ਛੱਜੂ ਭਾਟੀਆ ਦੀ ਬਜਾਏ ਛੱਜੂ ਭਗਤ ਦੇ ਨਾਮ ਨਾਲ ਜਾਣਿਆ ਜਾਣ ਲੱਗਾ। ਭਾਈ ਕਾਹਨ ਸਿੰਘ ਨਾਭਾ ਮਹਾਨ ਕੋਸ਼ ਦੇ ਸਫਾ 485 ਦੇ ਉੱਤੇ ਛੱਜੂ ਭਗਤ ਦੇ ਚੁਬਾਰੇ ਸੰਬੰਧੀ ਲਿਖਦੇ ਨੇ ਕਿ ਛੱਜੂ ਭਗਤ ਦਾ ਚੁਬਾਰਾ lahore ਦੀ ਪੁਰਾਣੀ ਅਨਾਰਕਲੀ ਦੇ ਵਿੱਚ ਹਸਪਤਾਲ ਦੇ ਨਾਲ ਹੀ ਰਤਨ ਚੰਦ ਦੀ ਸਰਾਂ ਦੇ ਦੱਖਣ ਵੱਲ ਹੈ। ਛੱਜੂ ਭਗਤ ਦੇ ਫਿਰਕੇ ਨੂੰ ਲੋਕ ਛੱਜੂ ਪੰਥੀ ਅਤੇ ਦਾਦੂ ਪੰਥੀ ਕਹਿ ਕੇ ਸੰਬੋਧਨ ਕਰਦੇ ਨੇ। ਇਸ ਫਿਰਕੇ ਦਾ ਮੁੱਖ ਅਸਥਾਨ ਮਿੰਟਗੁਮਰੀ, ਜਿਸ ਨੂੰ ਹੁਣ ਸਾਹੀਵਾਲ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਦੀ ਤਹਿਸੀਲ ਮਲਕਾ ਹਾਂਸ ਵਿੱਚ ਹੈ। ਭਾਈ ਜੀ ਨੇ ਲਿਖਿਆ ਹੈ ਕਿ ਛੱਜੂ ਭਗਤ ਦੇ ਫਿਰਕੇ ਦੇ ਨਿਯਮ ਹਿੰਦੂਆਂ ਅਤੇ ਮੁਸਲਮਾਨ ਧਰਮ ਦੇ ਮਿਲਵੇਂ ਨਿਯਮ ਹਨ। ਇਸ ਕਰਕੇ ਇਸ ਫਿਰਕੇ ਦੇ ਲੋਕ ਨਾ ਤਾਂ ਕੋਈ ਨਸ਼ਾ ਵਰਤਦੇ ਨੇ ਤੇ ਨਾ ਹੀ ਮਾਸ ਖਾਂਦੇ ਨੇ। ਛੱਜੂ ਭਗਤ ਦੇ ਬਾਰੇ ਇਹ ਵੀ ਪੜ੍ਹਨ ਦੇ ਵਿੱਚ ਆਉਂਦਾ ਹੈ ਕਿ ਇਹਨਾਂ ਨੇ ਹੀ ਪਹਿਲੀ ਵਾਰੀ ਸੂਫੀ ਕਵੀ ਲਾਲ ਹੁਸੈਨ ਨੂੰ ਸ਼ਾਹ ਹੁਸੈਨ ਕਹਿ ਕੇ ਸੰਬੋਧਨ ਕੀਤਾ ਸੀ। ਸਿੱਖ ਵਿਦਵਾਨਾਂ ਅਨੁਸਾਰ ਛੱਜੂ ਭਗਤ ਨੇ lahore ਦੇ ਵਿੱਚ ਹੀ ਪਹਿਲੀ ਵਾਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਸਨ। ਸੋ ਇਸ ਤਰੀਕੇ ਅਸੀਂ ਇਹ ਕਹਿ ਸਕਦੇ ਹਾਂ ਕਿ ਛੱਜੂ ਜਿਹੜਾ ਭਗਤ ਸੀ ਉਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸਮਕਾਲੀ ਭਗਤ ਹੋਏ ਨੇ। ਸੈਯਦ ਮੁਹੰਮਦ ਲਤੀਫ ਸਨ 1892 ਨੇ ਪੁਸਤਕ lahore ਦੇ ਸਫਾ 207 ਤੇ ਛੱਜੂ ਭਗਤ ਦੇ ਸੰਬੰਧ ਵਿੱਚ ਇਸ ਪ੍ਰਕਾਰ ਲਿਖਿਆ ਹੈ ਕਿ ਰੱਬੀ ਸੁਭਾਅ ਹੋਣ ਕਰਕੇ ਛੱਜੂ ਭਗਤ ਲਈ ਬਾਦਸ਼ਾਹ ਜਹਾਂਗੀਰ ਅਤੇ ShahJahan ਦੇ ਦਿਲ ਵਿੱਚ ਬਹੁਤ ਇੱਜ਼ਤ ਰਹੀ ਹੈ। ਹਿੰਦੂ ਮੁਸਲਮਾਨ ਕਿਸੇ ਅਵਤਾਰ ਵਾਂਗ ਹੀ ਉਸ ਦੀ ਪੂਜਾ ਕਰਦੇ ਸਨ। ਸਨ 1640 ਈਸਵੀ ਦੇ ਵਿੱਚ ਆਪਣੇ ਅੰਤ ਸਮੇਂ ਛੱਜੂ ਭਗਤ ਆਪਣੇ ਕਮਰੇ ਦੇ ਵਿੱਚ ਗਿਆ ਤੇ ਕਾਫੀ ਸਮੇਂ ਤੱਕ ਬਾਹਰ ਨਾ ਆਇਆ। ਉਸ ਸਮੇਂ ਸ਼ਰਧਾਲੂਆਂ ਨੇ ਜਦੋਂ ਕਮਰਾ ਖੋਲ੍ਹਿਆ ਤਾਂ ਉਹ ਅਲੋਪ ਹੋ ਚੁੱਕਾ ਸੀ, ਜਿਸ ਤੋਂ ਬਾਅਦ ਉਹਨਾਂ ਦੇ ਉਸੇ ਕਮਰੇ ਦੇ ਵਿੱਚ ਇੱਕ ਸਫੈਦ ਸੰਗਮਰਮਰ ਦਾ ਥੜਾ ਤਿਆਰ ਕਰਕੇ ਉਸ ਦੇ ਉੱਪਰ ਛੱਜੂ ਭਗਤ ਜੀ ਦੀ ਸਮਾਧ ਜਿਹੜੀ ਹੈ ਉਹ ਤਿਆਰ ਕਰ ਦਿੱਤੀ ਗਈ। ਛੱਜੂ ਭਗਤ ਦੇ ਚੁਬਾਰੇ 'ਚ ਠਹਿਰਨ ਵਾਲੇ ਸਾਧੂਆਂ, ਫਕੀਰਾਂ ਅਤੇ ਰਾਹਗੀਰਾਂ ਨੂੰ ਮੁਫਤ ਭੋਜਨ, ਫਲ ਅਤੇ ਪਹਿਨਣ ਲਈ ਕੱਪੜੇ ਦਿੱਤੇ ਜਾਂਦੇ ਸਨ। ਇਸ ਦੇ ਨਾਲ ਹੀ ਮਹਾਰਾਜਾ ਰਣਜੀਤ ਸਿੰਘ ਨੇ ਇਸ ਸਥਾਨ ਦੇ ਉੱਤੇ ਕੁਝ ਸ਼ਾਹੀ ਹਕੀਮ ਵੀ ਰੱਖੇ ਹੋਏ ਸਨ, ਜੋ ਸਭ ਦਾ ਮੁਫਤ ਇਲਾਜ ਕਰਿਆ ਕਰਦੇ ਸਨ। ਸੋ ਸੰਭਵ ਹੈ ਉਸੇ ਦੌਰਾਨ ਇੱਥੋਂ ਇਸ ਪ੍ਰਕਾਰ ਦੀਆਂ ਮਿਲਣ ਵਾਲੀਆਂ ਸੇਵਾਵਾਂ ਅਤੇ ਇਸ ਦੇ ਆਸ-ਪਾਸ ਦੇ ਸ਼ਾਂਤ ਅਤੇ ਖੁਸ਼ਗਵਾਰ ਵਾਤਾਵਰਨ ਕਰਕੇ ਇਸ ਸਥਾਨ ਨਾਲ ਸੰਬੰਧਿਤ ਇਹ ਅਖਾਣ ਜੋ ਸੁੱਖ ਛੱਜੂ ਦੇ ਚੁਬਾਰੇ ਨਾ ਬਲਖ ਨਾ ਬੁਖਾਰੇ ਇਹ ਮਸ਼ਹੂਰ ਹੋ ਗਿਆ। ਸੋ ਇੱਕ ਕਹਾਵਤ, ਇੱਕ ਇਤਿਹਾਸ ਦੀ ਜਿਹੜੀ ਘਟਨਾ ਹੋਰ ਵੀ ਸਾਹਮਣੇ ਆਉਂਦੀ ਹੈ ਕਿ ਇੱਕ ਵਾਰ ਸੂਰਜਮੱਲ ਜਦੋਂ ਛੱਜੂ ਦਾ ਚੁਬਾਰਾ ਜਾਂ lahore ਛੱਡ ਕੇ ਬਲਖ ਬੁਖਾਰੇ ਵੱਲ ਜਾਣ ਦੀ ਗੱਲ ਕਰਦੇ ਨੇ ਤੇ ਕਹਿੰਦੇ ਨੇ ਕਿ ਮੈਂ ਮਹੀਨੇ ਤੱਕ ਮੁੜ ਆਵਾਂਗਾ, ਪਰ ਜਦੋਂ ਛੇਤੀ ਮੁੜ ਆਉਂਦੇ ਨੇ, ਹਫ਼ਤੇ ਦੇ ਵਿੱਚ ਹੀ ਮੁੜ ਆਉਂਦੇ ਨੇ, ਤਾਂ ਉਹ ਲੋਕ ਪੁੱਛਦੇ ਨੇ ਕਿ ਕੀ ਹੋਇਆ, ਕਿਉਂ ਮੁੜ ਆਏ ਹੋ? ਤਾਂ ਸੂਰਜਮੱਲ ਕਹਿੰਦੇ ਨੇ ਕਿ ਜੋ ਸੁੱਖ ਛੱਜੂ ਦੇ ਚੁਬਾਰੇ ਨਾ ਬਲਖ ਨਾ ਬੁਖਾਰੇ, ਭਾਵ ਇੱਥੇ ਰੱਬ ਦੀ ਬੰਦਗੀ ਹੁੰਦੀ ਹੈ, ਇੱਥੇ ਰੱਬ ਦੀ ਉਸਤਤ ਹੁੰਦੀ ਹੈ। ਸੂਰਜਮੱਲ ਜੋ ਕਿ ਛੱਜੂ ਦੇ ਭਗਤ ਦੇ ਮਿੱਤਰ ਹੋਏ ਹਨ। ਸੋ ਛੱਜੂ ਭਗਤ ਜਿਹੜੇ ਕਿ ਸੁਨਿਆਰੇ ਦਾ ਕੰਮ ਕਰਦੇ ਸਨ, ਭਾਵੇਂ ਉਹ ਸੋਨੇ ਦੇ ਵਿੱਚ ਘਿਰੇ ਰਹਿੰਦੇ ਸਨ, ਪਰ ਫਿਰ ਵੀ ਉਹਨਾਂ ਦੇ ਉੱਤੇ, ਉਹਨਾਂ ਦੀ ਆਤਮਾ ਦੇ ਉੱਤੇ ਸੋਨੇ ਨੇ ਰੰਗ ਨਹੀਂ, ਸਗੋਂ ਉਹ ਪਰਮਾਤਮਾ ਦੇ ਰੰਗ ਦੇ ਵਿੱਚ ਰੰਗੇ ਗਏ ਸਨ। ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜਰੂਰ ਸਾਂਝੀ ਕਰਨਾ ਤੇ ਅਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰੋ gursift TV।